ਹੋ ਗਏ ਸਿਰ ਚਿੱਟੇ ਜਿਨ੍ਹਾਂ ਦੇ, ਉਹ ਪਿਆਰੇ ਡੀਕਣ ਨੀ।
ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕੁੜੀ ਕੈਨੇਡਾ ਤੋਂ 9 ਸਾਲਾਂ ਬਾਅਦ ਘਰ ਵਾਪਸ ਆਉਂਦੀ ਹੈ, ਤਾਂ ਦੇਖੋ ਕਿਵੇਂ ਜਦੋਂ ਕੁੜੀ ਆਪਣੇ ਪਿਓ ਨੂੰ ਦੇਖਦੀ ਹੈ ਤੇ ਭੱਜ ਕੇ ਪਿਓ ਦੇ ਪੈਰਾਂ ਵਿੱਚ ਡਿੱਗ ਪੈਂਦੀ ਹੈ ਤੇ ਰੋਣ ਲੱਗ ਪੈਂਦੀ ਹੈ। ਬਹੁਤ ਔਖਾ ਹੈ ਆਪਣੇ ਮਾਂ ਪਿਓ ਤੇ ਇੰਨਾ ਟਾਈਮ ਦੂਰ ਰਹਿਣਾ। ਵੀਡੀਓ ਦੇਖ ਕੇ ਰੋਣਾ ਆ ਗਿਆ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।